ਮੈਂ ਪਰਮਜੀਤ ਕੌਰ ਢਿੱਲੋਂ, ਢਿੱਲੋਂ ਫਾਰਮ ਦੀ ਮਾਲਿਕ। ਮੇਰੇ ਫਾਰਮ ਦੀ ਜੋ ਲੋਕੇਸ਼ਨ ਹੈ, ਜੈਂਤੀ ਮਾਜਰੀ। ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਮਤਲਬ ਉਪਰਾਲਾ ਕੀਤਾ, ਇਕੋ ਟੂਰਿਜ਼ਮ ਨੇ ਫਾਰਮ ਰਜਿਸਟਰਡ ਕੀਤਾ। ਆਪਣੇ ਕੋਲ ਇੱਥੇ ਪੰਜਾਬੀ ਰਸੋਈ ਹੈ, ਜਿਹਦੇ 'ਚ ਤੁਸੀਂ ਆਪ ਖੁਦ ਕੁਕਿੰਗ ਕਰ ਸਕਦੇ ਹੋ, ਬਾਹਰੋਂ ਵੀ ਮੰਗਾ ਸਕਦੇ ਹੋ। ਰੂਮ ਦੀ ਫੈਸਿਲਿਟੀ ਹੈ, ਬਾਥਰੂਮ ਅਟੈਚ ਨੇ, ਲਗਜ਼ਰੀ ਵੀ ਹੈ, ਸਿੰਪਲ ਰੂਮ ਵੀ ਨੇ। ਯੋਗਾ ਦੀ ਫੈਸਿਲਿਟੀ ਵੀ ਇੱਥੇ ਹੈ, ਐਕਸਰਸਾਈਜ਼ ਦੀ ਹੈ, ਆਫ ਰੋਡ ਵੀ ਹੈ ਇੱਥੇ ਤੇ ਆਫ ਰੋਡਿੰਗ ਵੀ ਤੁਸੀਂ ਕਰ ਸਕਦੇ ਹੋ। ਜੰਗਲ ਸਫਾਰੀ ਵੀ ਹੈ, ਪੰਛੀ ਵੀ ਇੱਥੇ ਤੁਸੀਂ ਦੇਖ ਸਕਦੇ ਹੋ। ਨਾਈਟ ਪਾਰਟੀ ਕਿਸੇ ਨੇ ਕਰਨਾ ਚਾਹੇ ਕੋਈ ਰਾਤ ਨੂੰ, ਸਾਰੀਆਂ ਸਹੂਲਤਾਂ ਇੱਥੇ ਤੁਹਾਨੂੰ ਮਿਲਣਗੀਆਂ। ਹੱਟਾਂ ਬਣਾਈਆਂ ਹੋਈਆਂ ਨੇ, ਓਪਨ ਬਣਾਈ ਹੋਈ ਹੈ ਆਪਾਂ ਨੇ, ਝੂੰਡ ਦੀ ਵੀ ਹੈ, ਲੋਹੇ ਦੀ ਵੀ ਹੈ। ਬੱਚਿਆਂ ਨੂੰ ਲੈ ਕੇ ਆਓ, ਫੈਮਿਲੀ ਨੂੰ ਲੈ ਕੇ ਆਓ, ਫੈਮਿਲੀ ਦੇ ਲਈ ਬਹੁਤ ਵਧੀਆ ਲੋਕੇਸ਼ਨ ਹੈ ਇਹ। ਇੱਥੇ ਕਾਫੀ ਕੁਛ ਗੇਮਾਂ ਵਗੈਰਾ ਖੇਡਣ ਨੂੰ ਬੱਚਿਆਂ ਨੂੰ, ਸਾਰੀਆਂ ਸਹੂਲਤਾਂ ਅਸੀਂ ਉਹਨਾਂ ਨੂੰ ਦੇਵਾਂਗੇ ਢਿੱਲੋਂ ਫਾਰਮ ਤੇ। ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਫਿਰ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਈਕੋ ਟੂਰਿਜ਼ਮ ਨਾਲ ਸਾਨੂੰ ਜੋੜਿਆ, ਉਹਨਾਂ ਨੇ ਦੱਸਿਆ ਤੇ ਅਸੀਂ ਆਪਣਾ ਫਾਰਮ ਨੂੰ ਰਜਿਸਟਰਡ ਕਰਾਇਆ ਤੇ ਅਸੀਂ ਹੋਰ ਵੀ ਕਾਫੀ ਸਹੂਲਤਾਂ ਮਤਲਬ ਇੱਥੇ ਜੇ ਕੋਈ ਵਿਜ਼ਿਟ ਕਰਨ ਆਏਗਾ ਤਾਂ ਉਹਨਾਂ ਨੂੰ ਦੇਵਾਂਗੇ।